ਜੁਗ-ਜੁਗ ਜੀਣ ਸਰੋਤੇ ਮਾਂ-ਬੋਲੀ ਪੰਜਾਬੀ ਦੇ, ਤੂੰ ਤੇ ਮਾਂ-ਬੋਲੀ ਐਂ ਕਰ ਦੇ ਮਾਫ਼ ਜਵਾਕਾਂ ਨੂੰ। ਇਹ ਬੋਲ ਪ੍ਰਸਿੱਧ ਪੰਜਾਬੀ ਗਾਇਕ ਗੁਰਦਾਸ ਮਾਨ ਦੇ ਨਵੇਂ ਆ ਰਹੇ ਗੀਤ ਦੇ ਨੇ। ਪੰਜਾਬੀ ਮਾਂ-ਬੋਲੀ ਨੂੰ ਲੈ ਕੇ ਉਹਨਾਂ ਇੱਕ ਨਵਾਂ ਬਹੁਤ ਖੂਬਸੂਰਤ ਗਾਣਾ ਲਿਖਿਆ ਹੈ ਜੋ ਜਲਦ ਰਿਲੀਜ਼ ਹੋਏਗਾ। ਇਸ ਗੀਤ ਦੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਸਰੋਤਿਆਂ ਨੂੰ ਇਸ ਦੀ ਇੱਕ ਝਲਕ ਦੇਖਣ ਨੂੰ ਮਿਲ ਗਈ ਹੈ। ਪੰਜਾਬੀ ਗਾਇਕੀ ਦੇ ਬਾਬਾ ਬੋਹੜ ਕਹੇ ਜਾਂਦੇ ਗੁਰਦਾਸ ਮਾਨ ਨੇ khedan ਵਤਨ punjab ਦੀਆਂ ਦੇ ਤੀਸਰੇ ਸੀਜ਼ਨ ਦੀ ਸਟੇਜ ਤੋਂ ਮੁੱਖ ਮੰਤਰੀ bhagwant mann, ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ, ਕਈ ਕੈਬਨਿਟ ਮੰਤਰੀਆਂ ਅਤੇ ਵੱਡੀ ਗਿਣਤੀ ਸਰੋਤਿਆਂ ਦੀ ਹਾਜ਼ਰੀ ਵਿੱਚ ਆਪਣੇ ਇਸ ਨਵੇਂ ਸੋਹਣੇ ਗੀਤ ਦਾ ਕੁਝ ਹਿੱਸਾ ਸੁਣਾਇਆ। ਗੀਤ ਦੇ ਬੋਲ ਅਤੇ ਤਰਜ਼ ਦੋਵੇਂ ਵਧੀਆ ਨੇ, ਸਰੋਤਿਆਂ ਨੇ ਵੀ ਇਸ ਨੂੰ ਪਸੰਦ ਕੀਤਾ ਹੈ। ਇਸ ਤੋਂ ਲੱਗਦਾ ਹੈ ਕਿ ਗਾਣਾ ਰਿਲੀਜ਼ ਹੋਣ ਤੋਂ ਬਾਅਦ ਬਹੁਤ ਮਕਬੂਲ ਹੋਏਗਾ। ਪਰ ਇਸ ਗੀਤ ਦੇ ਬੋਲਾਂ ਕਾਰਨ ਇਹ ਗੀਤ ਅਤੇ ਗਾਇਕ ਗੁਰਦਾਸ ਮਾਨ ਦੋਵੇਂ ਮੁੜ ਚਰਚਾ ਵਿੱਚ ਨੇ। ਪੂਰੀ ਗੱਲ ਸਮਝਣ ਅਤੇ ਗੁਰਦਾਸ ਮਾਨ ਦੀ ਗਾਇਕੀ ਦਾ ਜਾਦੂ, ਸਟੇਜ ਦਾ ਜਲਵਾ ਦੇਖਣ ਲਈ video ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ video ਦੇ ਅਖੀਰ ਵਿੱਚ ਗੁਰਦਾਸ ਮਾਨ ਦੀ ਗਾਇਕੀ ਦਾ ਇੱਕ ਨਮੂਨਾ ਅਤੇ ਸਿਖਰ ਦੋਵੇਂ ਦੇਖਣ ਸੁਣਨ ਨੂੰ ਮਿਲਣਗੇ। ਇਸ ਨਵੇਂ ਗਾਣੇ ਵਿੱਚ ਗੁਰਦਾਸ ਮਾਨ ਕਹਿੰਦੇ ਨੇ, ਮੈਨੂੰ ਖਤਮ ਕਰਨ ਉੱਤੇ ਲੱਗੀ ਸੋਚ ਸਿਆਸਤ ਦੀ, ਉਰਦੂ ਕਹੇ ਪੰਜਾਬੀ ਗੱਲ ਸੁਣ ਮੇਰੀਏ ਭੈਣੇ, ਉਹ ਤੂੰ ਤੇ ਮਾਂ ਬੋਲੀ ਐ ਕਰ ਦੇ ਮਾਫ਼ ਜਵਾਕਾਂ ਨੂੰ, ਉਹ ਚੱਕਰ ਪੈ ਗਏ ਜਿਹੜੇ ਪੈਣੇ ਸੀ ਜੋ ਪੈਣੇ। ਇਸ ਵਿੱਚ ਗੁਰਦਾਸ ਮਾਨ ਅੱਗੇ ਫਰਮਾਉਂਦੇ ਨੇ, ਕਿੰਨੀਆਂ ਭਾਸ਼ਾ ਦੇ ਵਿੱਚ ਬਾਣੀ ਸੱਚੇ ਗੁਰੂਆਂ ਦੀ, ਅੱਖਰ ਵਿੱਚ ਗੁਰਮੁਖੀ ਗੁਰੂਆਂ ਦੇ ਕੀ ਕਹਿਣੇ। ਫਿਰ ਉਹ ਕਹਿੰਦੇ ਨੇ, ਚੰਨ ਦੇ ਚਾਨਣ ਦਾ ਮਰ ਜਾਣਿਆ ਮਾਨਾ ਕੋਈ ਤੋੜ ਨਹੀਂ, ਉਹ ਜਿੰਨਾ ਮਰਜ਼ੀ ਲਾ ਲੈਣ ਭਾਵੇਂ ਜ਼ੋਰ ਟਟਹਿਣੇ, ਜਿਹੜੇ ਅੜ ਗਏ ਉਹੀ ਝੜ ਗਏ, ਵਾਕ ਨੇ ਗੁਰੂਆਂ ਦੇ, ਜਿਹੜੇ ਸ਼ਰਨ ਪੜੇ ਸੋ ਉਹ ਤਰਦੇ ਤਰਦੇ ਰਹਿਣੇ। ਇਹ ਕੱਲੀ ਕੱਲੀ ਗੱਲ, ਇੱਕ ਇੱਕ ਸ਼ਬਦ ਬਾਕਮਾਲ ਹੈ, ਪਰ ਕੀ ਇਸ ਵਿੱਚ ਗਾਇਕ ਕੋਈ ਸੁਨੇਹਾ ਵੀ ਦੇਣਾ ਚਾਹੁੰਦਾ ਹੈ? ਅਜਿਹਾ ਕਰਦੇ ਹੋਏ ਕੋਈ ਉਲਾਂਭਾ ਦੇਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ? ਪਿਛਲੀ ਕਰੀਬ ਅੱਧੀ ਸਦੀ ਤੋਂ ਗਾਇਕੀ ਦੇ ਖੇਤਰ ਵਿੱਚ ਗੁਰਦਾਸ ਮਾਨ ਧਰੂ ਤਾਰੇ ਵਾਂਗ ਚਮਕਿਆ। ਕਈ ਗਾਇਕ ਆਏ ਅਤੇ ਚਲੇ ਗਏ, ਗਾਇਕੀ ਦੇ ਕਈ ਦੌਰ ਵੀ ਆਏ ਅਤੇ ਉਹ ਵੀ ਚਲੇ ਗਏ, ਪਰ ਗੁਰਦਾਸ ਮਾਨ ਉੱਥੇ ਹੀ ਉਸੇ ਹੀ ਮੁਕਾਮ ਉੱਤੇ ਖੜ੍ਹਾ ਰਿਹਾ। ਗਾਣਿਆਂ ਤੋਂ ਇਲਾਵਾ ਉਹਨਾਂ ਫਿਲਮਾਂ ਵੀ ਬਣਾਈਆਂ, ਇਹਨਾਂ ਵਿੱਚੋਂ ਕੁਝ ਤਾਂ ਬਿਹਤਰੀਨ ਅਤੇ ਯਾਦਗਾਰੀ ਹੋ ਨਿਬੜੀਆਂ। ਪਰ ਮਾਂ ਬੋਲੀ ਪੰਜਾਬੀ ਦੀ ਗੱਲ ਕਰਦੇ ਹੋਏ ਹਿੰਦੀ ਨੂੰ ਭੈਣ ਅਤੇ ਮਾਸੀ ਵਾਲੀ ਗੱਲ ਕਰਕੇ ਗੁਰਦਾਸ ਮਾਨ ਫਸ ਗਏ। ਇਹ ਮਸਲਾ ਤਾਂ ਸ਼ਾਇਦ ਉਹਨਾਂ ਦੇ ਸਥਿਤੀ ਸਾਫ਼ ਕਰਨ ਜਾਂ ਮਾਫੀ ਮੰਗ ਲੈਣ ਨਾਲ ਖਤਮ ਹੋ ਜਾਂਦਾ, ਪਰ ਇੱਕ ਸ਼ੋਅ ਦੌਰਾਨ ਕੁਝ ਪੰਜਾਬੀ ਗੱਭਰੂਆਂ ਵੱਲੋਂ ਹੱਥਾਂ ਵਿੱਚ ਤਖਤੀਆਂ ਫੜ ਕੇ ਕੀਤੇ ਪ੍ਰਦਰਸ਼ਨ ਦੌਰਾਨ ਜੋ ਬੱਤੀ ਵਾਲੀ ਗੱਲ ਗੁਰਦਾਸ ਮਾਨ ਕਰ ਬੈਠੇ, ਉਹ ਬਹੁਤ ਮਹਿੰਗੀ ਸਾਬਤ ਹੋਈ। ਗੁਰਦਾਸ ਮਾਨ ਨੂੰ ਪਿਛਲੇ ਸਾਲ ਅਕਤੂਬਰ ਮਹੀਨੇ ਵਿੱਚ ਰੱਖੇ ਆਪਣੇ ਕੈਨੇਡਾ ਸਮੇਤ ਕੁਝ ਹੋਰ ਸ਼ੋਅ ਰੱਦ ਵੀ ਕਰਨੇ ਪਏ। ਉਸ ਤੋਂ ਬਾਅਦ ਆਏ ਉਹਨਾਂ ਦੇ ਗਾਣੇ ਵੀ ਨਹੀਂ ਚੱਲੇ। ਪਹਿਲਾਂ ਉਹਨਾਂ ਦਾ ਨਵਾਂ ਗਾਣਾ ਦੇਖ ਪਰਖ ਲਓ, ਬਾਕੀ ਗੱਲ ਬਾਅਦ ਵਿੱਚ ਕਰਦੇ ਹਾਂ।
ਮੈਂ ਥੋੜ੍ਹੀਆਂ ਜਿਹੀਆਂ ਲਾਈਨਾਂ ਇੱਕ ਹੋਰ ਨਵੇਂ ਗੀਤ ਦੀਆਂ ਸੁਣਾਉਣੀਆਂ ਚਾਹੂੰਗਾ ਜੀ।
ਕਿਉਂਕਿ ਤੁਸੀਂ ਬਜ਼ਾਤੇ ਖੁਦ ਸ਼ਾਇਰ ਹੋ, ਬਜ਼ਾਤੇ ਖੁਦ ਸਟੇਜ ਦੇ ਧਨੀ ਰਹੇ ਹੋ ਔਰ ਧਨੀ ਰਹਿਣਾ ਹੈ, ਕਿਉਂਕਿ ਉਹ ਚੀਜ਼ ਨਿਕਲਦੀ ਨਹੀਂ, ਉਹ ਦਾਅ ਪੇਚ ਕੋਈ ਭੁੱਲ ਨਹੀਂ ਸਕਦਾ ਬਾਬਾ। ਸੋ ਸ਼ੁਰੂ ਹੈ। ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ।
ਓ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ। ਏ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ।
ਓ ਜਿਨ੍ਹਾਂ ਸਦਕੇ ਰੌਣਕ ਮੇਲੇ ਲੱਗਦੇ ਰਹਿਣੇ।
ਜਿਨ੍ਹਾਂ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ।
ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ।
ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ।
ਉਹ ਦਿਲ ਦੀ ਧੜਕਣ ਬਣ ਕੇ ਜਿਉਂਦੇ ਆਸ਼ਿਕ ਲੋਕਾਂ ਦੀ, ਲੋਕਾਂ ਦੀ, ਲੋਕਾਂ ਦੀ। ਉਹ ਛੱਲਾ ਝਾਂਜਰ ਗਾਨੀ ਜੁਗਨੀ ਕੋਕਾ ਗਹਿਣੇ। ਉਹ ਛੱਲਾ ਝਾਂਜਰ ਗਾਨੀ ਜੁਗਨੀ ਕੋਕਾ ਗਹਿਣੇ। ਜਿਹੜਾ ਮਿਕਸ ਮਸਾਲਾ ਚੱਲਦਾ ਚੱਲੀ ਜਾਣ ਦੇ, ਇਹ ਰੱਬ ਦੀ ਮਰਜ਼ੀ ਦੇ ਵਿੱਚੋਂ ਤੈਂ ਕੀ ਟਿੰਡੇ ਲੈਣੇ। ਇਹ ਰੱਬ ਦੀ ਮਰਜ਼ੀ ਵਿੱਚੋਂ ਤੈਂ ਕੀ ਟਿੰਡੇ ਲੈਣੇ।
ਮਰਜ਼ੀ ਵਿੱਚੋਂ ਤੈਂ ਕੀ ਟਿੰਡੇ ਲੈਣੇ।
ਉਹ ਫੱਟੇ ਚੱਕਦੇ ਪਾ ਕੇ ਬੋਲੀ ਨੀ ਵਿੱਚ ਗਿੜਦੇ ਦੇ, ਫੱਟੇ ਚੱਕਦੇ ਪਾ ਕੇ ਬੋਲੀ ਨੀ ਵਿੱਚ ਗਿੜਦੇ ਦੇ। ਉਹ ਅੱਧੀ ਮਾਰ ਹਿਲਾ ਦੇ ਧਰਤੀ ਨੀ ਮਲਵੈਣੇ। ਹੋ ਅੱਧੀ ਮਾਰ ਹਿਲਾ ਦੇ ਧਰਤੀ ਨੀ ਮਲਵੈਣੇ। ਇਸ ਗੱਲ ਤੇ ਗੌਰ ਫਰਮਾਇਓ ਕਰਮਾਂ ਵਾਲਿਓ, ਪਲੀਜ਼। ਸਾਹਿਬ ਜੀ, ਇਸ ਗੱਲ ਤੇ ਗੌਰ ਫਰਮਾਇਓ। ਮੈਨੂੰ ਖਤਮ ਕਰਨ ਤੇ ਲੱਗੀ ਸੋਚ ਸਿਆਸਤ ਦੀ, ਹੋ ਮੈਨੂੰ ਖਤਮ ਕਰਨ ਤੇ ਲੱਗੀ ਸੋਚ ਸਿਆਸਤ ਦੀ, ਉਰਦੂ ਕਹੇ ਪੰਜਾਬੀ ਗੱਲ ਸੁਣ ਮੇਰੀ ਭੈਣੇ, ਉਰਦੂ ਕਹੇ ਪੰਜਾਬੀ ਗੱਲ ਸੁਣ ਮੇਰੀ ਭੈਣੇ। ਹੋ ਤੂੰ ਤੇ ਮਾਂ ਬੋਲੀ ਏ ਕਰਦੇ ਮਾਫ ਜਵਾਕਾਂ ਨੂੰ, ਤੂੰ ਤੇ ਮਾਂ ਬੋਲੀ ਏ ਕਰਦੇ ਮਾਫ ਜਵਾਕਾਂ ਨੂੰ। ਹੋ ਚੱਕਰ ਪੈ ਗਏ ਜਿਹੜੇ ਪੈਣੇ ਸੀ ਜੋ ਪੈਣੇ,
ਚੱਕਰ ਪੈ ਗਏ ਜਿਹੜੇ ਪੈਣੇ ਸੀ ਜੋ ਪੈਣੇ, ਇਹ ਚੱਕਰ ਪੈ ਗਏ ਜਿਹੜੇ ਪੈਣੇ ਸੀ ਜੋ ਪੈਣੇ।
ਉਹ ਸਾਡੇ ਸਬਰ ਸ਼ੁਕਰ ਨੂੰ ਖਾ ਗਈ ਨੇਰੀ ਹੈਂਕੜ ਦੀ, ਹੈਂਕੜ ਦੀ, ਹੈਂਕੜ ਦੀ। ਹੋ ਕੱਖੋਂ ਹੌਲੇ ਕਰਤੇ ਨੀ ਕਲਯੁਗ ਦੀ ਡੈਣੇ, ਹੈ ਕੱਖੋਂ ਹੌਲੇ ਕਰਤੇ ਨੀ ਕਲਯੁਗ ਦੀ ਡੈਣੇ।
ਉਹ ਕੱਖੋਂ ਹੌਲੇ ਕਰਤੇ ਨੀ ਕਲਯੁਗ ਦੀ ਡੈਣੇ।
ਕਿੰਨੀਆਂ ਭਾਸ਼ਾ ਦੇ ਵਿੱਚ ਬਾਣੀ ਸੱਚੇ ਗੁਰੂਆਂ ਦੀ, ਕਿੰਨੀਆਂ ਭਾਸ਼ਾ ਦੇ ਵਿੱਚ ਬਾਣੀ ਸੱਚੇ ਗੁਰੂਆਂ ਦੀ। ਅੱਖਰ ਵਿੱਚ ਗੁਰਮੁਖੀ ਗੁਰੂਆਂ ਦੇ ਕਿਆ ਕਹਿਣੇ, ਅੱਖਰ ਵਿੱਚ ਗੁਰਮੁਖੀ ਗੁਰੂਆਂ ਦੇ ਕਿਆ ਕਹਿਣੇ। ਉਹ ਜਿੱਥੇ ਨਿੰਦਿਆ ਚੁਗਲੀ ਹੁੰਦੀ ਸਾਧੂ ਸੰਤਾਂ ਦੀ, ਸੰਤਾਂ ਦੀ, ਸੰਤਾਂ ਦੀ, ਉਹਨਾਂ ਸੱਥਾਂ ਦੇ ਵਿੱਚ ਮੁੜ ਨੀ ਬਾਬੇ ਬਹਿਣੇ। ਓਏ ਉਹਨਾਂ ਸੱਥਾਂ ਦੇ ਵਿੱਚ ਮੁੜ ਨੀ ਬਾਬੇ ਬਹਿਣੇ, ਉਹਨਾਂ ਸੱਥਾਂ ਦੇ ਵਿੱਚ
ਮੁੜ ਨੀ ਬਾਬੇ ਬਹਿਣੇ।
ਚੰਨ ਤੇ ਚਾਨਣ ਦਾ ਮਰ ਜਾਣ ਅਮਾਨਾ ਤੋੜ ਨਹੀਂ, ਤੋੜ ਨਹੀਂ, ਤੋੜ ਨਹੀਂ। ਚੰਨ ਤੇ ਚਾਨਣ ਦਾ ਮਰ ਜਾਣ ਅਮਾਨਾ ਤੋੜ ਨਹੀਂ, ਤੋੜ ਨਹੀਂ। ਹੋ ਜਿੰਨਾ ਮਰਜ਼ੀ ਲਾ ਲੈਣ ਭਾਵੇਂ ਜੋਟ ਟਹਿਣੇ, ਹੋ ਜਿੰਨਾ ਮਰਜ਼ੀ ਲਾ ਲੈਣ ਭਾਵੇਂ ਜੋਟ ਟਹਿਣੇ। ਜਿਹੜੇ ਅੜਕੇ ਉਹੀ ਝੜਕੇ ਵਾਕ ਨੇ ਗੁਰੂਆਂ ਦੇ, ਜਿਹੜੇ ਅੜਕੇ ਉਹੀ ਝੜਕੇ ਵਾਕ ਨੇ ਗੁਰੂਆਂ ਦੇ, ਗੁਰੂਆਂ ਦੇ। ਜਿਹੜੇ ਸ਼ਰਨ ਪੜੇ ਸੋ ਤਰਕੇ ਤਰਦੇ ਰਹਿਣੇ, ਓ ਜਿਹੜੇ ਸ਼ਰਨ ਪੜੇ ਸੋ ਤਰਕੇ ਤਰਦੇ ਰਹਿਣੇ, ਓ ਜਿਹੜੇ ਸ਼ਰਨ ਪੜੇ ਸੋ ਤਰਕੇ ਤਰਦੇ ਰਹਿਣੇ, ਇਹ ਜਿਹੜੇ ਸ਼ਰਨ ਪੜੇ ਸੋ ਤਰਕੇ ਤਰਦੇ ਰਹਿਣੇ।
Gurdas Maan ਦਾ ਪੰਜਾਬੀ ਗਾਇਕੀ ਵਿੱਚ ਉਭਾਰ ਉਸ ਵੇਲੇ ਹੋਇਆ ਜਦੋਂ ਦੁਗਾਣਾ ਗਾਇਕੀ ਦਾ ਦੌਰ ਸਿਖਰ ਉੱਤੇ ਸੀ, ਪਰ ਉਹਨਾਂ ਇਕੱਲੇ ਸਟੇਜ ਉੱਤੇ ਚੜ੍ਹਨ ਅਤੇ ਤੁੰਬੀ ਜਾਂ ਚਿਮਟੇ ਦੀ ਥਾਂ ਡਫਲੀ ਫੜ ਕੇ ਗਾਉਣ ਦਾ ਹੌਸਲਾ ਕੀਤਾ। ਲੋਕਾਂ ਨੂੰ ਉਹਨਾਂ ਦਾ ਅੰਦਾਜ਼ ਪਸੰਦ ਆ ਗਿਆ। ਖੁਦ ਦੇ ਲਿਖੇ ਗੀਤ ਗਾਉਣ ਵਾਲੇ ਗੁਰਦਾਸ ਮਾਨ ਲੋਕ ਦਿਲਾਂ ਵਿੱਚ ਪ੍ਰਵਾਨ ਚੜ੍ਹ ਗਏ। ਫਿਰ ਉਹਨਾਂ ਸਫਲਤਾ ਦੀਆਂ ਕਈ ਬੁਲੰਦੀਆਂ ਛੂਹੀਆਂ। ਸਟੇਜ ਬੰਨ੍ਹਣ ਵਿੱਚ ਵੀ ਉਹਨਾਂ ਦਾ ਕੋਈ ਜਵਾਬ ਨਹੀਂ। ਪੰਜਾਬ ਸਰਕਾਰ ਦੇ ਖੇਡਾਂ ਵਤਨ ਪੰਜਾਬ ਦੀਆਂ ਪ੍ਰੋਗਰਾਮ ਵਿੱਚ ਵੀ ਉਹਨਾਂ ਦਾ ਜਲਵਾ ਵੇਖਣ ਨੂੰ ਮਿਲਿਆ। ਉਹਨਾਂ ਨਾ ਕੇਵਲ ਖੇਡਾਂ ਦੇ ਹੱਕ ਵਿੱਚ ਇੱਥੇ ਗੱਲ ਕੀਤੀ, ਸਗੋਂ ਇਹਨਾਂ ਖੇਡਾਂ ਬਾਰੇ ਕੁਝ ਸਮਾਂ ਪਹਿਲਾਂ ਹੀ ਤਿਆਰ ਕੀਤਾ ਬਹੁਤ ਵਧੀਆ ਗੀਤ ਵੀ ਪੇਸ਼ ਕੀਤਾ। ਸ਼ਰਤੀਆ ਇਹ ਗਾਣਾ ਤੁਹਾਨੂੰ ਥਿੜਕਣ ਲਾ ਦੇਵੇਗਾ। ਇਹੋ ਗੁਰਦਾਸ ਮਾਨ ਦੀ ਗਾਇਕੀ ਦਾ ਜਾਦੂ ਹੈ।
ਖੇਡਾਂ ਵਤਨ ਪੰਜਾਬ ਦੀਆਂ ਤੋਂ, ਖੇਡਾਂ ਵਤਨ ਪੰਜਾਬ ਦੀਆਂ ਬਲਿਹਾਰੀ ਜਾਵਾਂ, ਖੇਡਾਂ ਵਤਨ ਪੰਜਾਬ ਦੀਆਂ ਬਲਿਹਾਰੀ ਜਾਵਾਂ, ਇਹ ਮੈਡਲ ਜਿੱਤਣ ਵਾਲਿਆਂ ਤੋਂ ਮੈਂ ਵਾਰੀ ਜਾਵਾਂ। ਖੇਡਾਂ ਵਤਨ ਪੰਜਾਬ ਦੀਆਂ ਬਲਿਹਾਰੀ ਜਾਵਾਂ, ਓ ਮੈਡਲ ਜਿੱਤਣ ਵਾਲਿਆਂ ਤੋਂ ਮੈਂ ਵਾਰੀ ਜਾਵਾਂ।
ਖੇਡਾਂ ਵਤਨ ਪੰਜਾਬ ਦੀਆਂ ਬਲਿਹਾਰੀ ਜਾਵਾਂ, ਇਹ ਮੈਡਲ ਜਿੱਤਣ ਵਾਲੇ।
ਇਹ ਗੁਰ ਬਿਨ ਗਤ ਨਹੀਂ ਹੁੰਦੀ, ਇਸ ਲਈ ਕੋਚ ਜ਼ਰੂਰੀ ਨੇ। ਟੰਗ ਟੰਗ ਟੰਗ। ਓ ਗੁਰ ਬਿਨ ਗਤੀ ਨਹੀਂ ਹੁੰਦੀ, ਇਸ ਲਈ ਕੋਚ ਜ਼ਰੂਰੀ ਨੇ। ਐਸਟ੍ਰੋ ਟਰਫ ਗਰਾਊਂਡਾਂ, ਮੈਟ ਤੇ ਕੋਰਟ ਜ਼ਰੂਰੀ ਨੇ। ਸਟਰੈਂਥ, ਸਪੀਡ, ਸਟੈਮਨਾ ਲਈ, ਸਟਰੈਂਥ, ਸਪੀਡ, ਸਟੈਮਨਾ ਲਈ ਖੁਰਾਕ ਜ਼ਰੂਰੀ ਏ। ਖੇਡ ਮੁਤਾਬਕ ਫੱਬਦੀ ਹੋਈ ਪੁਸ਼ਾਕ ਜ਼ਰੂਰੀ ਏ। ਖੇਡ ਮੁਤਾਬਕ ਫੱਬਦੀ ਹੋਈ ਪੁਸ਼ਾਕ ਜ਼ਰੂਰੀ ਏ। ਕਰਤੱਵ ਵੇਖ ਕੇ ਤੁਹਾਡੇ, ਕਰਤੱਵ ਵੇਖ ਕੇ ਤੁਹਾਡੇ, ਕਰਤੱਵ ਵੇਖ ਕੇ ਤੁਹਾਡੇ ਨਜ਼ਰ ਉਤਾਰੀ ਜਾਵਾਂ। ਐ ਖੇਡਾਂ ਵਤਨ ਪੰਜਾਬ ਦੀਆਂ ਬਲਿਹਾਰੀ ਜਾਵਾਂ, ਐ ਖੇਡਾਂ ਵਤਨ ਪੰਜਾਬ ਦੀਆਂ
ਬਲਿਹਾਰੀ ਜਾਵਾਂ।
ਖੇਡਾਂ ਦੇ ਅਪਰੇਟਸ ਆਧੁਨਿਕ ਜ਼ਰੂਰੀ ਨੇ, ਸਿਦਕ ਭਰੋਸਾ ਬਲ ਬੁੱਧੀ ਤਕਨੀਕ ਜ਼ਰੂਰੀ ਨੇ। ਉਹ ਜਿਸ ਦਿਨ ਮੈਡਲ ਜਿੱਤ ਕੇ ਘਰ ਨੂੰ ਵਾਪਸ ਆਓਗੇ, ਜਿਸ ਦਿਨ ਮੈਡਲ ਜਿੱਤ ਕੇ ਘਰ ਨੂੰ ਵਾਪਸ ਆਓਗੇ, ਚੀਫ ਮਿਨਿਸਟਰ ਸਾਹਿਬ ਤੋਂ ਅਹੁਦੇ ਰੁਤਬੇ ਪਾਓਗੇ। ਉਹ ਚੀਫ ਮਿਨਿਸਟਰ ਸਾਹਿਬ ਰੁਤਬੇ ਅਹੁਦੇ ਪਾਓਗੇ, ਹੱਕ ਦੀ ਕੀਤੀ ਨੇਕ ਕਮਾਈ ਦਾ ਮੁੱਲ ਪਾਵੋਗੇ, ਹੱਕ ਦੀ ਕੀਤੀ ਨੇਕ ਕਮਾਈ ਦਾ ਮੁੱਲ ਪਾਵੋਗੇ। ਉਹ ਮੈਂ ਤੁਹਾਡੇ ਲਈ ਲਿਖਦਾ ਬਣੀ ਲਿਖਾਰੀ ਜਾਵਾਂ, ਖੇਡਾਂ ਵਤਨ ਪੰਜਾਬ ਦੀਆਂ ਬਲਿਹਾਰੀ ਜਾਵਾਂ, ਅੱਜ ਖੇਡਾਂ ਵਤਨ ਪੰਜਾਬ ਦੀਆਂ ਬਲਿਹਾਰੀ ਜਾਵਾਂ, ਮੈਂ ਬਲਿਹਾਰੀ ਜਾਵਾਂ, ਮੈਂ ਬਲਿਹਾਰੀ ਜਾਵਾਂ। ਖੇਡਾਂ ਵੱਲ ਬਹੁਤ ਬਹੁਤ ਘੱਟ ਤਵੱਜੋ ਦਿੱਤੀ ਗਈ ਆ ਆਉਣ ਜਾਣ ਵਾਲੇ ਸਮੇਂ ਦੇ ਵਿੱਚ। ਇਹ ਸਾਡੇ ਲਈ ਤਰਾਸਦੀ ਸੀ, ਕਿਉਂਕਿ ਇਸੇ ਕਰਕੇ ਸਾਡੇ ਨੌਜਵਾਨ ਮਿਲਟਰੀ 'ਚ ਜਾਣੋਂ ਵੀ ਘੱਟ ਹੋ ਗਏ ਸੀ ਔਰ sports ਦੇ ਵਿੱਚ ਜਾਣੋਂ ਵੀ ਘੱਟ ਹੋ ਗਏ ਸੀ, ਕਿਉਂਕਿ ਕੁਝ ਮਿਲਦਾ ਹੀ ਨਹੀਂ। ਜਿੱਥੇ ਕੁਝ ਮਿਲੇ ਹੀ ਨਹੀਂ ਤੇ ਫਿਰ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ।
Gurdas Maan ਨਾਲ ਉਹਨਾਂ ਦੀ ਜ਼ਿੰਦਗੀ ਦੌਰਾਨ ਕੁਝ ਹੋਰ ਵਿਵਾਦ ਵੀ ਜੁੜੇ ਰਹੇ ਨੇ। ਕੁਝ ਲੋਕ ਉਹਨਾਂ ਦੇ ਡੇਰਾ ਨਕੋਦਰ ਵਿੱਚ ਜਾਣ ਅਤੇ ਉੱਥੇ ਮਿਲੀ ਜ਼ਿੰਮੇਵਾਰੀ ਸਾਂਭਣ ਉੱਤੇ ਵੀ ਇਤਰਾਜ਼ ਕਰਦੇ ਰਹੇ। ਗੁਰਦਾਸ ਮਾਨ ਨੂੰ ਚਾਹੁਣ ਵਾਲਿਆਂ ਦੀ ਕਦੇ ਕੋਈ ਕਮੀ ਨਹੀਂ ਰਹੀ, ਪਰ ਜਿਸ ਮਾਂ ਬੋਲੀ ਨੇ ਉਹਨਾਂ ਨੂੰ ਇਹ ਸਭ ਕੁਝ ਦਿੱਤਾ, ਉਸ ਦੀ ਥਾਂ ਹਿੰਦੀ ਅਤੇ ਇੱਕ ਨੇਸ਼ਨ ਇੱਕ ਬੋਲੀ ਵਾਲੀ ਗੱਲ ਨੇ ਉਹਨਾਂ ਦੇ ਪੱਕੇ ਆਸ਼ਿਕ ਵੀ ਪਿੱਛੇ ਹਟਾ ਦਿੱਤੇ। ਇਹ ਵਿਵਾਦ ਹੁਣ ਖਤਮ ਹੋਣਾ ਚਾਹੀਦਾ ਹੈ। ਗੁਰਦਾਸ ਮਾਨ ਦੀ ਸਾਰੀ ਜ਼ਿੰਦਗੀ ਦੀ ਕਮਾਈ ਇੱਕ ਬਿਆਨ, ਇੱਕ ਕਦਮ ਨਾਲ ਮਿੱਟੀ ਵਿੱਚ ਰੋਲ ਕੇ ਰੱਖ ਦੇਣੀ ਸਹੀ ਨਹੀਂ। ਦੇਖੋ ਗੁਰਦਾਸ ਮਾਨ ਦੀ ਗਾਇਕੀ ਦਾ ਇੱਕ ਹੋਰ ਨਮੂਨਾ ਅਤੇ ਆਨੰਦ ਮਾਣੋ।
ਨੀਲੇ ਘੋੜੇ ਉੱਤੇ ਬੈਠੇ ਸੰਤ ਸਿਪਾਹੀਆ, ਲੱਖਾਂ ਤੇ ਕਰੋੜਾਂ ਵਾਰੀ ਤੈਨੂੰ ਪ੍ਰਣਾਮ। ਸੌ ਸੌ ਵਾਰੀ ਚੁੰਮਾਂ ਸਾਹਿਬਾਂ ਜੁੱਤੀਆਂ ਮੈਂ ਤੇਰੀਆਂ ਨੂੰ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਨੇ ਸਲਾਮ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਨੇ ਸਲਾਮ। ਸਾਡਾ ਹਾਲ ਮੁਰੀਦਾਂ ਦਾ ਕਹਿਣਾ, ਮੇਰੀ ਕੌਮ ਤੋਂ ਕਰਜ਼ਾ ਨਹੀਂ ਲੈਣਾ, ਗੁਰੂ ਗੋਬਿੰਦ ਜੈ ਸਰਦਾਰਾਂ ਦਾ, ਮੇਰਾ ਦੇਸ ਮੇਰੇ ਦਿਲਦਾਰਾਂ ਦਾ, ਮੇਰਾ ਦੇਸ ਮੇਰੇ ਦਿਲਦਾਰਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, ਮੇਰਾ ਦੇਸ ਮੇਰੇ ਮਿੱਟੀਏ punjab ਦੀਏ, ਮਿੱਟੀਏ punjab ਦੀਏ ਸੁੱਖ ਲੋੜੀਏ, ਦੋਵੇਂ ਵੇਲੇ ਤੇਰੇ ਅੱਗੇ ਹੱਥ ਜੋੜੀਏ। ਮਿੱਟੀਏ punjab ਦੀਏ ਸੁੱਖ ਲੋੜੀਏ, ਦੋਵੇਂ ਵੇਲੇ ਤੇਰੇ ਅੱਗੇ ਹੱਥ ਜੋੜੀਏ, ਦੋਵੇਂ ਵੇਲੇ ਤੇਰੇ ਅੱਗੇ ਹੱਥ ਜੋੜੀਏ। ਸਾਥੋਂ ਤੇ ਸ਼ਹੀਦਾਂ ਦੇ ਨੀ ਮੁੱਲ ਮੁੜਦੇ, ਸਾਥੋਂ ਤੇ ਸ਼ਹੀਦਾਂ ਦੇ ਨੀ ਮੁੱਲ ਮੁੜਦੇ। ਦੱਸ ਮਾਏ ਕਿਵੇਂ ਤੇਰਾ ਮੁੱਲ ਮੋੜੀਏ, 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 ਦੱਸ ਮਾਏ ਕਿਵੇਂ ਤੇਰਾ ਮੁੱਲ ਮੋੜੀਏ।